ਗਿੱਦੜਬਾਹਾ ਦੇ ਮੁਹੱਲਾ ਰੂਪਨਗਰ ਵਿਖੇ ਅੱਜ ਪਤੀ ਪਤਨੀ ਦੇ ਆਪਸੀ ਝਗੜੇ ਦੌਰਾਨ ਛੁਡਾਵਾ ਬਣ ਕੇ ਆਏ ਗੁਆਂਢੀ ਪਿਓ ਪੁੱਤਰ ਨੂੰ ਪਤੀ ਵੱਲੋਂ ਕਥਿਤ ਤੌਰ ਤੇ ਆਰੀ ਮਾਰ ਕੇ ਜ਼ਖਮੀ ਕਰ ਦਿੱਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਹਸਪਤਾਲ 'ਚ ਜੇਰੇ ਇਲਾਜ ਲਵਨ ਸਿੰਗਲਾ ਤੇ ਵਰੁਣ ਸਿੰਗਲਾ ਨੇ ਦੱਸਿਆ ਕਿ ਅੱਜ ਉਹਨਾਂ ਦੇ ਗੁਆਂਢ ਵਿੱਚ ਰਹਿੰਦਾ ਅਰੁਣ ਕੁਮਾਰ ਆਪਣੀ ਪਤਨੀ ਨਾਲ ਝਗੜਾ ਕਰ ਰਿਹਾ ਸੀ। ਉਹਨਾਂ ਦੇ ਲੜਨ ਦੀ ਆਵਾਜ਼ ਸੁਣ ਕੇ ਜਦੋਂ ਉਹ ਉਕਤ ਪਤੀ ਪਤਨੀ ਨੂੰ ਲੜਾਈ ਤੋਂ ਰੋਕਣ ਅੱਗੇ ਆਏ ਤਾਂ ਅਰੁਣ ਕੁਮਾਰ ਨੇ ਉਲਟਾ ਉਹਨਾਂ ਤੇ ਹੀ ਆਰੀ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਅਤੇ ਖੁਦ ਮੌਕੇ ਤੋਂ ਫਰਾਰ ਹੋ ਗਿਆ।
ਮੇਰਾ ਨਾਮ ਵਰੁਣ ਸਿੰਗਲਾ ਜੀ।
ਵਰੁਣ ਜੀ, ਕੀ ਗੱਲ ਹੋਈ ਹੈ?
ਸਰ, ਉਹ ਆਪਣੀ ਵਾਈਫ ਨਾਲ ਲੜ ਰਿਹਾ ਸੀਗਾ, ਮੈਂ ਉਹਨੂੰ ਬਚਾਉਣ ਲਈ ਗਿਆ, ਮਤਲਬ ਉਹ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋ ਗਈ। ਉਹਦੇ ਵਿਚਕਾਰ ਉਹ ਆਰੀ ਚੱਕ ਲਿਆ ਬਲੇਡ ਵਾਲੀ, ਉਹਨੂੰ ਮਤਲਬ ਖੋਹੰਦੇ ਖੋਹੰਦੇ ਉਹਨੇ ਦੋ ਤਿੰਨ ਸਾਡੇ ਆਰੀਆਂ ਮਾਰੀਆਂ, ਜਿਹਨਾਂ ਮੇਰੇ ਸਿਰ 'ਚ ਟਾਂਕੇ ਲੱਗੇ ਜੀ।
ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਉਹਦੇ ਨਾਲ। ਅਸੀਂ ਤਾਂ ਵੈਸੇ ਖੜੇ, ਸਾਡੇ ਲਿਆ ਕੇ ਉਹਨੇ ਆਰੀ ਬਣਾਤੀ ਤਿੰਨੇ ਪਿਓ ਪੁੱਤਾਂ ਤੇ।
ਕੌਣ ਸੀਗਾ ਜਿਹੜਾ ਮਾਰਨ ਵਾਲਾ ਸੀ?
ਫਰੰਗੀ।
ਤੁਸੀਂ ਛਡਾਉਣ ਗਏ ਸੀ?
ਨਾ, ਅਸੀਂ ਥੱਲੇ ਖੜੇ, ਬੁੜੀਆਂ ਸਾਡੇ ਨਾਲ ਥੱਲੇ ਹੈ, ਅਸੀਂ ਥੱਲੇ ਖੜੇ ਆ, ਅਸੀਂ ਘਰੇ ਨਹੀਂ ਵੜੇ, ਬਾਹਰ ਹੀ ਖੜੇ ਸੀ ਗਲੀ 'ਚ। ਬੁੜੀਆਂ ਕਹਿਣ ਲੱਗੇ ਵੀ ਉਹਨੂੰ ਛਡਾ ਦੇ। ਅਸੀਂ ਕਿਹਾ ਅਸੀਂ ਛਡਾ ਨਹੀਂ ਜਾਂਦੇ, ਸਾਡੀ ਉਹਨਾਂ ਨਾਲ ਬਣਦੀ ਨਹੀਂ ਗੀ ਭਾਈ, ਕੀ ਪਤਾ ਇਹ ਸਾਡੇ ਮਾਰੇ ਨਾ ਕੋਈ ਚੀਜ਼। ਉਹ ਬੁੜੀਆਂ ਜਾਵੜੀਆਂ ਕੋਠੇ ਤੇ, ਅਸੀਂ ਨਹੀਂ ਗਏ, ਅਸੀਂ ਥੱਲੇ ਖੜੇ ਸੀ। ਮਾਰ ਕੇ ਲਿਆ ਕੇ ਉਹਨੇ ਆਰੀ ਉੱਤੋਂ ਲਿਆਂਦੀ ਆਰੀ ਨਾਲ ਲਿਆ।
ਉਧਰ ਜਦੋਂ ਉਕਤ ਮਾਮਲੇ ਸੰਬੰਧੀ ਥਾਣਾ ਗਿੱਦੜਬਾਹਾ ਦੇ SHO Baljit Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਗਿੱਦੜਬਾਹਾ ਤੋਂ ਉਹਨਾਂ ਨੂੰ MLR ਪ੍ਰਾਪਤ ਹੋਈ ਹੈ ਅਤੇ ਇਸ ਸੰਬੰਧੀ ਜ਼ਖਮੀਆਂ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਹਨ ਅਤੇ ਬਿਆਨਾਂ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਅੱਜ ਦੋ ਪੇਸ਼ੈਂਟ ਲਵਨ ਕੁਮਾਰ ਤੇ ਵਰਨ ਸਿੰਗਲਾ ਦੋ ਆਏ ਨੇ। ਦੋਨਾਂ ਦੇ ਸਿਰ ਤੇ ਸੱਟ ਹੈ, ਪਰ ਉਹ ਦੋਨੋਂ ਸਟੇਬਲ ਹੈ। ਉਹਨਾਂ ਨੂੰ ਜਿਹੜਾ ਮੁੱਢਲੀ ਸਹਾਇਤਾ ਦੇ ਕੇ ਉਹਦਾ ਜਿਹੜਾ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖ ਰਹੇ ਆ। ਵੈਸੇ ਦੋਨੋਂ ਪੇਸ਼ੈਂਟ ਸਟੇਬਲ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਤੇਜ਼ ਧਾਰ ਹਥਿਆਰ ਨਾਲ ਥੋੜ੍ਹਾ ਵਾਰ ਕੀਤਾ ਗਿਆ, ਮੇਬੀ ਕਿ ਇਹ ਜਿਹੜੀ ਆਰੀ ਜਾਂ ਕੋਈ ਦਾਤੀ ਹੋ ਸਕਦੀ ਹੈ ਜਿਹਦੇ ਨਾਲ ਇਹ ਸਿਰ ਤੇ ਸੱਟ ਲੱਗੀ ਹੈ।
ਫਿਲਹਾਲ ਦੋਵੇਂ ਪਿਓ ਪੁੱਤਰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਨ। ਗਿੱਦੜਬਾਹਾ ਤੋਂ ਸੋਨੀ ਢੱਲਾ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।